ਅਸੀਂ ਪਹੁੰਚ ਗਏ ਹਾਂ ਜੀ ਕਿਸਾਨੀ ਸੰਘਰਸ਼ ਤੇ ਖਨੌਰੀ ਬਾਰਡਰ। ਕਿਸਾਨੀ ਸੰਘਰਸ਼ ਦਾ ਅੱਜ 17ਵਾਂ ਦਿਨ ਆ ਜੀ। ਕਿਸਾਨ ਆ ਰਹੇ ਨੇ। ਜੇ ਆਪਾਂ ਬਿਲਕੁਲ ਤੁਹਾਨੂੰ ਗਰਾਊਂਡ ਦੀ ਗੱਲ ਕਰੀਏ, ਇਸ ਸਾਈਡ ਆ ਖਨੌਰੀ ਜੀ, ਇੱਥੋਂ ਖਨੌਰੀ 4 ਕਿਲੋਮੀਟਰ ਹੈਗਾ। ਤੇ ਆਪਾਂ ਤੁਹਾਨੂੰ ਪੂਰਾ ਕਿਸਾਨੀ ਸੰਘਰਸ਼ ਦਾ ਅੱਜ ਦਿਖਾਵਾਂਗੇ, ਐਕਚੁਅਲ ਹਾਲਾਤ ਕੀ ਨੇ, ਕਿੱਦਾਂ ਕਿਸਾਨ ਕਿੱਥੇ ਕਿੱਥੇ ਬੈਠੇ ਹੈਗੇ ਜੀ, ਹਨਾ। 17ਵਾਂ ਦਿਨ ਆ ਜੀ ਅੱਜ ਕਿਸਾਨੀ ਸੰਘਰਸ਼ ਦਾ। ਤੇ ਇਹ ਕਿਸਾਨ ਆ ਗਏ ਜੀ, ਇੱਥੋਂ ਸ਼ੁਰੂ ਹੋ ਗਿਆ ਖਨੌਰੀ ਬਾਰਡਰ। ਅੱਗੇ 2 ਕਿਲੋਮੀਟਰ ਦਾ ਹੈਗਾ ਜੀ। 2 ਕਿਲੋਮੀਟਰ ਦੇ ਵਿੱਚ ਕਿਸਾਨ ਇਹ ਬੈਠੇ ਹੈਗੇ, ਆਪਣਾ ਜੀਵਨ ਬਸਰ ਕਰ ਰਹੇ ਹੈਗੇ, ਆਪਣਾ ਰੋਟੀ ਪਾਣੀ ਦਾ ਨਾਲ ਹੀ ਰੱਖਿਆ ਹੋਇਆ ਹੈਗਾ ਸਾਧਨ ਜੀ ਸਾਰਾ। ਤੇ ਇੱਥੇ ਹੀ ਦੇਖ ਸਕਦੇ ਹੋ ਜੀ ਤੁਸੀਂ, ਦੋਨੋਂ ਸਾਈਡ ਟਰਾਲੀਆਂ ਦੇ ਵਿੱਚ ਡੇਰੇ ਲਾਏ ਹੋਏ ਆ ਕਿਸਾਨਾਂ ਨੇ ਆਪਣੇ ਆਪਣੇ ਪਾਸੇ। ਵਿੱਚ ਵਿੱਚ ਹੀ ਕਈ ਬੰਦਿਆਂ ਦਾ ਰੁਜ਼ਗਾਰ ਵੀ ਜੁੜਿਆ ਹੈਗਾ। ਜੇ ਕਈ ਚਸ਼ਮੇ ਵੇਚ ਰਹੇ ਹੋ ਬਾਈ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਇਹ ਟਰਾਲੀਆਂ ਦੇ ਵਿੱਚ ਹੀ ਰਸੋਈ ਬਣਾਈ ਹੋਈ ਹੈਗੀ, ਦੇਖ ਸਕਦੇ ਹੋਗੇ ਤੁਸੀਂ। ਤੇ ਆ ਰਹੇ, ਵਾਹ ਜੀ ਵਾਹ, ਮਿਹਰਬਾਨੀ। ਚਾਹ ਚੱਲ ਰਹੀ ਹੈਗੀ ਜੀ। ਆਪਣਾ ਆਪਣਾ ਇੱਕ ਸਾਈਡ ਦੇ ਦੋਨੋਂ ਸਾਈਡਾਂ ਤੇ ਆਪਣੇ ਆਪਣੇ ਪਿੰਡਾਂ ਦੀਆਂ ਟਰਾਲੀਆਂ ਨੂੰ ਛੋਟੇ ਘਰ ਬਣਾ ਕੇ ਬਹੁਤ ਸ਼ਾਂਤੀ ਦੇ ਮਾਹੌਲ 'ਚ ਇਹ ਬੈਠੇ ਹੈਗੇ। ਦੂਜੀ ਸਾਈਡ ਦਾ ਰੋਡ ਆ, ਜੇ ਦੇਖੀਏ ਆਪਾਂ, ਉਹ ਚਾਲੂ ਹੈਗਾ ਬਾਰਡਰ ਤੱਕ। ਇੱਕ ਸਾਈਡ ਤੇ ਦੋਨੋਂ ਸਾਈਡਾਂ ਤੋਂ ਕਿਸਾਨਾਂ ਨੇ ਆਪਣਾ ਆਪਣਾ ਲਾਇਆ ਹੋਇਆ ਹੈਗਾ ਜੀ, ਹਨਾ। ਤੇ ਵਾਰਤਾਲਾਪ ਚੱਲ ਰਹੀ ਹੈਗੀ। ਤੇ ਇਹ ਚੱਲ ਰਿਹਾ ਜੀ। ਦੂਜਾ ਐਂਬੂਲੈਂਸ ਖੜੀ ਆ ਤੇ ਮੈਡੀਕਲ ਦੀ ਸਹੂਲਤ ਵੀ ਜਿਹੜੀ ਹੈਗੀ ਹੈਗੀ ਆ। ਲੰਗਰ ਦੀ ਸੇਵਾ ਚੱਲ ਰਹੀ ਹੈ ਜੀ ਪਿੰਡ ਸ਼ੇਰਗੜ੍ਹ। ਸ਼ੇਰਗੜ੍ਹ ਵੱਲੋਂ, ਪਿੰਡ ਵੱਲੋਂ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ ਜੀ, ਜਿੱਥੇ ਕਿਸਾਨ ਲੰਗਰ ਛਕ ਰਹੇ ਨੇ, ਲੱਸੀ, ਦਾਲ, ਚੌਲ, ਪ੍ਰਸ਼ਾਦੇ। 108 ਐਂਬੂਲੈਂਸ ਦੀ ਸੇਵਾ ਪੰਜਾਬ ਗਵਰਨਮੈਂਟ ਵੱਲੋਂ ਆਗੀ, ਇਹ ਵੀ ਖੜੀ ਕੀਤੀ ਗਈ ਹੈ ਇੱਥੇ ਕਿ ਐਮਰਜੈਂਸੀ ਹੋਣ ਤੇ ਕੋਈ ਜ਼ਖਮੀ ਹੁੰਦਾ ਕਿਸਾਨ ਤਾਂ ਉਹਨਾਂ ਨੂੰ ਮੌਕੇ ਤੇ ਸੁਵਿਧਾ ਦਿੱਤੀ ਜਾ ਸਕੇ। ਚੱਲ ਰਿਹਾ ਕਿਸਾਨ ਜੀ, ਇਹ ਮੁੱਖ ਦਫ਼ਤਰ ਬਣਾਇਆ ਹੋਇਆ ਹੈਗਾ, ਡਟੇ ਹੋਏ ਆ ਜਿੱਥੇ ਕਿਸਾਨ, ਭਾਰਤੀ ਕਿਸਾਨ ਯੂਨੀਅਨ ਖੋਸਾ ਮੁੱਖ ਦਫ਼ਤਰ ਆ।
ਕਿਸਾਨਾਂ ਵੱਲੋਂ ਸਪੈਸ਼ਲ ਤਿਆਰ ਕੀਤੀਆਂ ਗਏ ਨੇ ਆਪਣੇ ਆਪਣੇ ਟਰਾਲੀਆਂ ਦਾ ਸਿਸਟਮ ਹੈ ਨਾ ਜੀ। ਤੇ ਕਿਸਾਨ ਜਚੇ ਹੋਏ ਹੈਗੇ ਆਪਣੇ ਆਪਣੇ ਮੋਰਚਿਆਂ ਦੇ ਉੱਤੇ। ਤੇ ਦੇਖ ਸਕਦੇ ਹੋ ਬੀਬੀਆਂ ਭੈਣਾਂ ਵੀ ਆਈਆਂ ਹੋਈਆਂ ਗੀਆਂ ਮੋਰਚੇ ਦੇ ਵਿੱਚ ਤੇ ਆਪਣੇ ਆਪਣੇ ਆਵਾਸ ਬਣਾਏ ਹੋਏ ਆ ਜੀ ਟਰਾਲੀਆਂ ਦੇ ਵਿੱਚ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸਪੈਸ਼ਲ ਤਿਆਰ ਕਰਵਾਈ ਹੈਗੀ ਨਾ ਟਰਾਲੀ, ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਦੇਖੋ, ਸੰਘਰਸ਼ ਵਾਸਤੇ ਕਿਸਾਨ ਦ੍ਰਿੜ ਇਰਾਦੇ 'ਚ ਨੇ, ਪੱਕੇ ਪ੍ਰਬੰਧ ਕੀਤੇ ਹੋਏ ਆ ਜਿਵੇਂ ਕਿ ਹਨਾ। ਕਿਸੇ ਭੁਲੇਖੇ ਵਿੱਚ ਨਾ ਰਹੀਂ ਦਿੱਲੀਏ, ਪੰਜਾਬ ਦੇ ਵਾਰਸ ਅਜੇ ਜਿਉਂਦੇ ਨੇ। ਇਹ ਉੱਡਦਾ ਪੰਜਾਬ ਨਹੀਂ, ਇਹ ਤਾਂ ਧਰਨ ਪਾਉਂਦਾ ਪੰਜਾਬ ਹੈਗਾ। ਵੱਖ-ਵੱਖ ਤਰ੍ਹਾਂ ਦੇ ਇਹਨਾਂ ਨੇ ਲਿਖਾਏ ਹੋਏ ਹੈਗੇ, ਖੇਤੀ ਸਾਡਾ ਧੰਦਾ ਨਹੀਂ, ਵਿਰਾਸਤ ਆ। ਕੋਈ ਸੈਂਕੜੇ ਦੀ ਗਿਣਤੀ ਦੇ ਵਿੱਚ ਟਰਾਲੀਆਂ ਨੇ, ਜੇ ਕੀ ਕਹੀਏ ਆਪਾਂ ਪੈਰਲਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਲਾਈਨਾਂ ਲੱਗੀਆਂ ਹੋਈਆਂ ਨੇ ਹਨਾ ਜੀ। ਤੇ ਦੂਰ ਤੱਕ ਇਹ ਕਾਫਲਾ ਐਵੇਂ ਹੀ ਆ, ਤਕਰੀਬਨ 1.5-2 ਕਿਲੋਮੀਟਰ ਦਾ ਜੇ ਕਹੀਏ ਏਰੀਆ ਹੈਗਾ, ਜਿੱਥੇ ਰੈਗੂਲਰ ਲਗਾਤਾਰ ਮਤਲਬ ਕਿ ਕਿਸਾਨਾਂ ਨੇ ਆਪਣੇ ਆਪਣੇ ਮੋਰਚੇ ਸੰਭਾਲੇ ਹੋਏ ਨੇਗੇ ਦੀ ਗੱਲ ਕਰੀਏ ਨਾ ਹਨਾ। ਤੇ ਕਿਸਾਨ ਟਰੱਕਾਂ ਦੇ ਵਿੱਚ ਵੀ ਸੰਗਤ ਆਈ ਹੋਈ ਹੈਗੀ ਦੂਰੋਂ ਨੇੜਿਓਂ ਜਿਹੜੇ ਨੇਗੇ, ਪੱਟੀ ਤਹਿਸੀਲ ਤਰਨਤਾਰਨ ਦੇ ਏਰੀਏ ਦੇ ਵਿੱਚੋਂ ਬਾਈ ਸਾਹਿਬ ਪਹੁੰਚੇ ਹੋਏ ਹੈਗੇ ਹਨਾ। ਤੇ ਆਪਣਾ ਆਪਣਾ ਆਵਾਸ ਸਥਾਨ ਬਣਾਇਆ ਹੋਇਆ ਹੈਗਾ ਟਰਾਲੀਆਂ ਦੀ ਸ਼ਰਨ ਲੈ ਕੇ।
ਇਹ ਦੋਸ਼ਾਂ ਤੇ ਅਕਾਲੀਆਂ ਨੇ ਪਾਏ ਪਰਚੇ, ਮੌਰ ਕੁੱਟਦੇ ਇਹਨਾਂ ਨੇ ਟੀਚਰਾਂ ਦੇ, ਕਿਤਾਬਾਂ ਕਾਪੀਆਂ ਬਾਟੀ ਤੇ ਬੂਟ ਖਾ ਗਏ, ਇਹ ਤਾਂ ਨਾਲੇ ਵੀ ਖਾ ਗਏ ਨੀਕਰਾਂ ਦੇ।
ਤੇ ਬਾਬਾ ਕੇਹਰ ਸਿੰਘ ਵੈਲਫੇਅਰ ਸੁਸਾਇਟੀ ਰਜੀ ਰਾਮਨਗਰ ਬਠਿੰਡਾ ਵੱਲੋਂ ਮੈਡੀਕਲ ਦਾ ਲੰਗਰ ਲਾਇਆ ਹੋਇਆ। ਬਾਬਾ ਜੀ ਨਾਲ ਵੀ ਗੱਲਬਾਤ ਦੇਖਦੇ ਹਾਂ।
ਜਿੱਥੇ ਵਾਸਾ ਹੋਵੇ ਬਾਜਾਂ ਦਾ ਤੇ ਦਿਲ ਧੜਕਦੇ ਆ ਤਿੱਤਰਾਂ ਦੇ, ਮਾਹੌਲ ਦੇਖ ਕੇ ਪਿੰਡਾਂ ਵਿੱਚ ਆਇਓ ਲੀਡਰੋ, ਤੁਹਾਡਾ ਸਵਾਗਤ ਕਰਾਂਗੇ ਨਾਲ ਛਿੱਤਰਾਂ ਦੇ।
ਛਿੱਤਰਾਂ ਦੇ।
ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰੀ ਜਾਂਦੇ ਐ, ਢਿੱਡ ਭਰਦੇ ਆ ਇਹ ਵੱਡਿਆਂ ਦੇ। ਪਕੌੜੇ ਪਕਾਉਣ ਵਾਲਿਆਂ ਨੂੰ ਲਾ ਕੇ ਮੂਹਰੇ, ਠੇਕੇ ਲੈ ਲਏ ਰੇਤ ਖੱਡਾਂ ਦੇ। ਪਿੰਡ ਦੇ ਕੁੱਤਿਆਂ ਨੇ ਕਣੀਆਂ ਰੋੜੀ ਤੇ ਧਰਨੇ ਲਾਤੇ, ਇਹ ਤਾਂ ਬਣ ਗਏ ਮਾਫੀਏ ਹੱਡਾਂ ਦੇ। ਛੱਪੜਾਂ ਵਿੱਚੋਂ ਕੱਛੂ ਭਾਲਾ ਨਹੀਂ ਚਾਹੁੰਦਾ, ਇਹ ਤਾਂ ਬੱਚੇ ਵੀ ਖਾ ਗਏ ਡੱਡਾਂ ਦੇ। ਹੈ ਵੀ ਕਿਸੇ ਛੱਪੜੀ ਕੱਛੂ ਦੱਸ ਦਿਓ। ਜਦੋਂ ਹੱਥਾਂ ਚੋਂ ਰਾਜ ਖੁੱਸ ਜਾਂਦਾ ਹੈ, ਅੱਜ ਮੈਂ ਅਕਾਲੀਆਂ ਤੋਂ ਖੁੱਸਿਆ, ਜਦੋਂ ਹੱਥਾਂ ਤੋਂ ਰਾਜ ਖੁੱਸ ਜਾਂਦਾ ਹੈ, ਚੱਕ ਲੈਂਦੇ ਆ ਚਿੱਕੜ ਦੇ ਭਰੇ ਡੋਰਿਆਂ ਨੂੰ।
ਜਦੋਂ ਹੱਥਾਂ ਵਿੱਚੋਂ ਰਾਜ ਖੁੱਸ ਜਾਂਦਾ, ਚੱਕ ਲੈਂਦਾ ਚਿੱਕੜ ਦੇ ਭਰੇ ਡੋਰਿਆਂ ਨੂੰ। ਉਹ ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਵਾਸਤੇ ਮੁੰਡੇ ਫਾਂਸੀ ਚੜ੍ਹ ਗਏ ਤੇ ਕੱਢ ਕੇ ਹਟੇ ਗੋਰਿਆਂ ਨੂੰ। ਵਿਦੇਸ਼ੀ ਲੁਟੇਰੇ ਤਾਂ ਇੱਥੋਂ ਭਜਾ ਦਿੱਤੇ, ਅਸੀਂ ਗੱਦੀ ਸੰਭਾਤੀ ਚੋਰਾਂ ਨੂੰ। ਰੱਖਤਾ ਵਾ ਮੇਰੇ ਪੰਜਾਬ ਨੂੰ ਗਹਿਣੇ ਤੇ ਖਾ ਗਏ ਸਾਡੇ ਸ਼ੋਰਾਂ ਨੂੰ। ਉਹ ਰੇਤ ਮਾਫੀਆ ਦਾ ਚੰਨੀ ਦੀ ਬੱਕਰੀ ਮਾਰਤੀ, ਭਗਵੰਤ ਸਿਆਂ ਹੁਣ ਉਹੀ ਰੋਗ ਆ ਪਠੋਰਿਆਂ ਨੂੰ।
ਬਹੁਤ ਵਧੀਆ ਬਾਬਾ ਜੀ, ਬਹੁਤ ਵਧੀਆ। ਕਿਹੜੀ ਥਾਂ ਤੋਂ ਬਾਬਾ ਜੀ?
ਸਵੈਜ ਕਮਾਲੂ ਜੀ।
ਕਮਾਲੂ, ਕਿਹੜੇ ਤਹਿਸੀਲ ਜ਼ਿਲ੍ਹੇ 'ਚ ਜੀ?
ਬਠਿੰਡਾ ਜੀ।
ਮੌੜ ਮੰਡੀ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਦਵਾਈਆਂ ਦਾ ਲੰਗਰ ਲਾਇਆ ਹੋਇਆ ਜੀ, ਹੈਂ?
ਹਾਂਜੀ ਹਾਂਜੀ।
ਇਹ ਕਿਹੜੀ ਸੰਸਥਾ ਵੱਲੋਂ ਆ ਜੀ?
Baba Kesar Singh welfare society
ਰਾਤ ਨੂੰ ਸੌਂਦਾ ਹਾਂ ਨੀਂਦ ਦੀ ਗੋਲੀ ਖਾ ਕੇ।
ਮੌੜ ਦੀ ਆ? ਠੀਕ ਹੈ ਜੀ, ਚਲੋ ਬਾਬਾ ਜੀ ਦੁਬਾਰਾ।
ਰਾਤ ਨੂੰ ਸੌਂਦਾ ਹਾਂ ਨੀਂਦ ਦੀ ਗੋਲੀ ਖਾ ਕੇ, ਟੈਲੀਵਿਜ਼ਨ ਨੇ ਸਿਰ ਖਾ ਲਿਆ। ਆ ਭਗਵੰਤ ਮਾਨ ਦੀਆਂ ਗੱਪਾਂ ਵਿੱਚ ਆ ਕੇ ਐਵੇਂ ਕੀਮਤੀ ਵੋਟ ਕਮਾ ਲਿਆ। ਚਲੋ ਫੇਰ ਵੀ ਵੋਟ ਤਾਂ ਮੰਗਣ ਆਊਗਾ, ਆਪਣੇ ਮਨ ਨੂੰ ਸਮਝਾ ਲਿਆ। ਟੀਵੀ ਦੇ ਵਿੱਚ ਰੌਲਾ ਪੈ ਗਿਆ, ਪੰਜਾਬ ਵਿੱਚ ਲੂੰਬੜੀ ਨੇ ਬੱਬਰ ਸ਼ੇਰ ਢਾਹ ਲਿਆ। ਆ ਦੇਖੋ, ਬੱਬਰ ਸ਼ੇਰ ਢਾਇਆ ਜੀ, ਲੂੰਬੜੀ ਸੀ ਇਹ।
ਸਹੀ ਹੈ ਜੀ, ਸਹੀ ਹੈ।
ਪੰਜਾਬ ਵਿੱਚ ਲੂੰਬੜੀ ਨੇ ਬੱਬਰ ਸ਼ੇਰ ਢਾਹ ਲਿਆ। ਮੇਰਾ ਵੀ ਹੌਸਲਾ ਬੁਲੰਦ ਹੋ ਗਿਆ, ਫੌੜਾ ਮੈਂ ਵੀ ਚੱਕ ਕੇ ਕੌਲੇ ਨਾਲ ਲਾ ਲਿਆ। ਦਿੱਤਾ ਨੀ ਉਹ ਧੀ ਦਾ ਸ਼ਗਨ ਸਕੀਮ ਅਜੇ ਮੈਨੂੰ, ਉਹ ਬਿਰਕਾ ਉਹ ਮੇਰੇ ਦਾ ਦੋਹਤਾ ਵੀ ਵਿਆਹ ਲਿਆ।
ਕਹਿੰਦੇ ਗਰਮੀ ਦਾ ਵੀ ਚੱਕਰ ਨਹੀਂ ਕੋਈ, ਜੇ ਗਰਮੀ ਵੀ ਇੱਥੇ ਕੱਟਣੀ ਪੈ ਗਈ, ਹੈਗਾ ਇੰਤਜ਼ਾਮ ਕੀਤਾ ਹੋਇਆ ਉਸ ਲੈਵਲ ਦਾ, ਹਨਾ ਜੀ। ਪਿੰਡ ਭਲਾਈਆਣੇ ਤੋਂ ਆ। ਕੀ ਕਿਹਾ ਰਿਹਾ ਤੇਰੇ ਪੱਲੇ, ਹੱਥ ਨਹੀਂ ਚੜ੍ਹਿਆ ਪੰਜਾਬ ਦੇ, ਤੇਰੀ ਤੌਣੀ ਸੀ ਲਾਉਣੀ, ਅਸੀਂ ਹੱਕਾਂ ਦੇ ਲਈ ਆਏ ਹਾਂ, ਕੋਈ ਗਰਦ ਨਹੀਂ ਉਠਾਉਣੀ। ਤੇ ਨੋ ਫਾਰਮਰ ਨੋ ਫੂਡ। ਦੇਖੀਏ ਤਾਂ ਟਰਾਲੀ ਦੇ ਵਿੱਚ ਕੈਬਨ ਬਣਾਇਆ ਹੋਇਆ ਪੂਰਾ, ਮੈਡੀਕਲ ਸਹੂਲਤ, ਪੈਣ ਦਾ ਪ੍ਰਬੰਧ ਤੇ ਲੰਗਰ ਪਾਣੀ ਲਈ ਬਰਤਨ ਵਗੈਰਾ ਦਾ ਸਾਰਾ ਇੰਤਜ਼ਾਮ ਕਰਕੇ ਰੱਖਿਆ। ਸਪੈਸ਼ਲ ਟਰਾਲੀ ਤਿਆਰ ਕੀਤੀ ਆ। ਮੁਕਤਸਰ ਸਾਹਿਬ ਤੋਂ ਨੇ ਕਿਸਾਨ ਜੀ। ਤੇ ਦੇਖ ਸਕਦੇ ਤੇ ਟਰਾਲੀ ਦੇ ਵਿੱਚ ਪਹੁੰਚ ਗਏ ਜੀ। ਕਰਦੇ ਆ, ਬਾਪੂ ਜੀ ਬੈਠੇ, ਇਹਨਾਂ ਨਾਲ ਗੱਲਬਾਤ।
ਪਾਣੀ ਦੀ ਲੈ ਲਾ, 50 ਪੇਟੀਆਂ ਪਾਣੀ ਦੀਆਂ ਪਿੰਡੋਂ ਹੀ ਆਈਆਂ।
ਠੀਕ ਹੈ ਜੀ, ਠੀਕ ਆ। ਪਾਣੀ ਵਗੈਰਾ ਦਾ ਪ੍ਰਬੰਧ ਰੱਖਿਆ ਹੋਇਆ ਹੈਗਾ ਪੂਰਾ। ਕਹਿੰਦੇ ਜੇ ਗਰਮੀ ਕੱਟਣੀ ਪੈ ਗਈ ਇੱਥੇ ਹੀ, ਤਾਂ ਤਿਆਰ ਆਂਗੇ ਉਸ ਚੀਜ਼ ਦੇ। ਕਿਹੜਾ ਪਿੰਡ ਆ ਬਾਪੂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਬਲਾਕ ਦੋਦਾ, ਪਿੰਡ ਭਲਾਈਆਂ।
ਜੀ। ਠੀਕ ਹੈ, ਠੀਕ ਹੈ ਜੀ, ਭਲਾਈਆਣਾ ਜੀ। ਕਿੰਨਾ ਚਿਰ ਹੋ ਗਿਆ ਬਾਪੂ ਜੀ? 13 ਤਰੀਕ ਦੇ ਆਏ ਹੋਏ ਆ?
ਨਹੀਂ ਜੀ, 11 ਨੂੰ ਤੁਰੇ ਸਾਂ ਅਸੀਂ।
11 ਤਰੀਕ ਨੂੰ ਚੱਲੇ ਸੀਗੇ। ਠੀਕ ਹੈ ਜੀ।
ਉਹਦੇ ਪਹਿਲੇ ਵਕਤ ਉਹਨੇ ਰਹੇ ਇੱਕ ਦਿਨ ਆ ਕੇ, ਦੂਜੇ ਦਿਨ ਇੱਥੇ ਮੰਡੀ 'ਚ, ਤੇ ਇੱਥੇ 13 ਨੂੰ ਪਹੁੰਚੇ।
ਜੀ। ਓਕੇ ਜੀ। ਠੀਕ ਹੈ ਜੀ। ਕੀ ਲੱਗਦਾ ਹੈਗਾ ਜੀ ਵੀ ਲੰਬਾ ਚੱਲ ਗਿਆ ਜੇ ਸੰਘਰਸ਼, ਤਾਂ ਡੋਲਦੇ ਨਹੀਂ ਹੈਗੇ।
ਨਾ ਨਾ, ਆਹ ਵੇਖ ਤਾਂ ਸੀ ਕਿ
ਹਾਂ, ਉਹੀ ਹੈ ਜੀ, ਉਹੀ ਗੱਲਬਾਤ ਦੇਖ ਕੇ ਕਿ ਹਾਂ ਪੱਕਾ ਤੁਸੀਂ ਪ੍ਰਬੰਧ ਕੀਤਾ ਹੋਇਆ ਹੈਗਾ ਏਸੀ ਵਗੈਰਾ ਦਾ, ਜਿਵੇਂ ਕਿ ਗਰਮੀ।
ਮੈਂ ਪ੍ਰਧਾਨ ਹੋਣ ਦੇ ਨਾਂ ਤੇ ਓਨਾ ਚਿਰ ਜਾਂਦਾ ਨਹੀਂ, ਇੱਥੇ ਰਹੂੰਗਾ ਜਿੰਨਾ ਚਿਰ ਨਿਬੜਦਾ ਨਹੀਂ।
ਠੀਕ ਹੈ ਜੀ।
ਮਹੀਨਾ ਲੱਗ ਜੇ, 2 ਲੱਗ ਜੇ, 6 ਲੱਗ ਜਾਣ।
ਠੀਕ ਹੈ ਜੀ।
ਸਾਰਾ ਦਾ ਦਵਾਈ ਦਾ, ਪਾਣੀ ਦਾ, ਖੰਡ ਦੇ ਗੱਟੇ ਹੈ, ਚਾਹ 5 ਕਿੱਲੋ,
ਓਕੇ, ਹਾਂ ਜੀ। ਜੀ ਜੀ ਜੀ
10 ਕਿੱਲੋ ਘਿਓ ਹੈ, ਕਮੀ ਨਹੀਂ ਕੋਈ ਸਮਾਨ ਦੀ। ਤਾਂ ਫੋਨ ਕਰ ਕਰ ਪੁੱਛੀ ਜਾਂਦੇ ਕੀ ਚਾਹੀਦਾ।
ਜੀ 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 ਜੀ।
ਵਾਰੀ ਵੱਜ ਚੁੱਕੀ ਹੈ, 3 ਮਹੀਨਿਆਂ ਦੀ ਵਾਰੀ ਬੁੱਕ ਹੋ ਗਈ ਹੈ ਭਲਾਈਆਂ ਦੀ ਆਉਣ ਦੀ।
ਠੀਕ ਹੈ ਜੀ, ਠੀਕ ਆ। ਕੀ ਲੱਗਦਾ ਜਿੱਦਾਂ ਹੁਣ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਪਿੱਛੇ, ਜਿਹਨਾਂ ਦਾ ਕੋਈ ਹੱਲ ਨਹੀਂ ਨਿਕਲਿਆ ਹੈਗਾ ਜੀ, ਹੁਣ ਕੀ ਲੱਗਦਾ ਵੀ ਅੱਗੇ ਕੀ ਕਿਰਿਆਕ੍ਰਮ ਜਾਂ ਕੋਈ ਆਪਾਂ ਨੇ ਉਲੀਕਿਆ ਹੈਗਾ ਪ੍ਰੋਗਰਾਮ ਕੋਈ ਅੱਗੇ ਦਾ?
ਉਹ ਨਾ ਜੀ, ਜਿੰਨਾ ਚਿਰ ਸ਼ੁਭ ਕਰਨ ਦਾ ਹੱਲ ਨਹੀਂ ਹੁੰਦਾ ਪਹਿਲਾਂ, ਇਸ ਕਰਕੇ 29 ਤਰੀਕ ਲਈ ਸੀ।
ਠੀਕ ਹੈ ਜੀ। ਅੱਜ ਜਿੱਦਾਂ ਸ਼ੁਭਕਰਨ ਜੀ ਦੀ ਉਰੇ ਮ੍ਰਿਤਕ ਦੇਹ ਨੂੰ ਆਖਰੀ ਦਰਸ਼ਨ ਲਈ ਲੈ ਕੇ ਆਂਦਾ ਗਿਆ ਹੈਗਾ ਤੇ ਅੱਜ ਸੰਸਕਾਰ ਉਹਨਾਂ ਦਾ ਹੋਣਾ ਉਹਨਾਂ ਦੇ ਪਿੰਡ।
ਹਾਂ ਹਾਂ ਹਾਂ, 3 ਵਜੇ ਦਾ ਟਾਈਮ ਆ ਉੱਥੇ। ਉਸ ਤੋਂ ਬਾਅਦ ਇੱਥੇ ਮੀਟਿੰਗ ਹੋ ਸਕਦਾ ਉੱਥੇ ਹੀ ਹੋ ਜੇ, ਮੀਡੀਆ ਹੋਊਗਾ, ਨਹੀਂ ਫਿਰ ਇੱਥੇ ਵਿਚਾਰੀ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਜਿਵੇਂ ਸਾਡੇ ਵੱਡੇ ਲੀਡਰ ਕਹਿਣਗੇ ਉਵੇਂ ਅਸੀਂ ਤਿਆਰ ਹਾਂ। ਜੇ ਤਾਂ ਉਹਨਾਂ ਨੇ ਆਖਿਆ ਗਾਂਹ ਤੁਰਨਾ ਤਾਂ ਗਾਂਹ ਤੁਰਾਂਗੇ, ਜੇ ਆਖਿਆ ਇੱਥੇ ਬਹਿ ਜਾਓ ਇੱਥੇ ਬਹਿ ਜਾਓ।
ਜੀ ਜੀ। ਠੀਕ ਹੈ ਜੀ। ਦੂਜੀਆਂ ਜਥੇਬੰਦੀਆਂ ਜਿਹੜੀਆਂ ਹਜੇ ਤੱਕ ਪਿੱਛੇ ਨੇ ਜੀ, ਉਹਨਾਂ ਨਾਲ ਚੱਲ ਰਹੀ ਹੈ ਗੱਲਬਾਤ ਕੋਈ, ਕਿਵੇਂ ਕੀ ਲੱਗਦਾ?
ਉਹਨੇ ਕੁਛ ਜੀ ਕਹਿ ਨਹੀਂ ਸਕਦੇ ਅਸੀਂ, ਉਹਨਾਂ ਦਾ ਮਨ ਉਹ ਆਪ ਗਲਤ ਹੋ ਗਏ ਵੋਟਾਂ 'ਚ ਉੱਠ ਕੇ।
ਠੀਕ ਹੈ ਜੀ। ਜੀ, ਉਹ ਤਾਂ ਹੈਗਾ ਹੀ ਆ। ਜੇਕਰ ਇਕੱਠੇ ਹੋ ਜਾਣ ਸਾਰੇ ਤਾਂ ਥੋੜ੍ਹਾ ਜਿਹਾ ਸੌਖਾ ਹੋ ਸਕਦਾ ਸੀ, ਸੁਖਾਲਾ ਹੋ ਸਕਦਾ ਸੀਗਾ।
ਨਹੀਂ, ਸਾਨੂੰ ਨਹੀਂ ਲੱਗਦਾ ਵੀ ਜਿਹੜਾ ਰਾਜਨੀਤੀ ਬੰਦਾ ਰਾਜਨੀਤੀ ਰਹਿੰਦਾ,
ਇਹ ਤਾਂ ਹੈਗਾ ਜੀ।
ਉਹਦੀ ਸੋਚ ਦਾ ਤੇ ਸਾਡੀ ਸੋਚ ਦਾ 100 ਕੋਹ ਦਾ ਫਰਕ ਹੈ।
ਠੀਕ ਹੈ ਜੀ, ਇਹ ਤਾਂ ਹੈਗਾ।
ਅਸੀਂ ਤਾਂ ਪੰਚਾਇਤ ਮੈਂਬਰ ਵੀ ਨਹੀਂ ਉੱਠ ਪਾਬੰਦੀ ਹੈ ਸਾਡੇ ਤੇ ਤਾਂ, ਉਹ ਆ ਕੇ MLA ਦੀਆਂ ਵੋਟਾਂ ਦੇ ਉੱਠ ਖੜੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਸਾਰਾ ਨੁਕਸਾਨ ਹੀ ਸਾਡਾ ਉਹਨਾਂ ਨੇ ਕਰਿਆ।
ਬਿਲਕੁਲ ਜੀ।
ਇੱਕ ਮਹੀਨਾ ਅਸੀਂ ਹੋਰ ਲਾ ਦਿੰਦੇ ਨਾ ਉੱਥੇ, ਉਦੋਂ
ਜੀ ਬਿਲਕੁਲ।
ਇੱਕ ਮਹੀਨੇ ਨਾਲ ਹੱਲ ਹੁੰਦਾ, ਜਿਹੜਾ ਸਾਨੂੰ 13 ਮਹੀਨੇ ਖੂਹ 'ਚ ਗਏ ਸਾਡੇ।
ਬਿਲਕੁਲ ਜੀ, ਬਿਲਕੁਲ।
ਹੁਣ ਤਾਂ
ਜਦੋਂ ਕਿ ਵੋਟਾਂ ਦੇ ਵਿੱਚ ਨਿਕਲਿਆ ਵੀ ਕੁਛ ਨਹੀਂ ਹੈਗਾ ਸੀਗਾ, ਦੂਜੀ ਗੱਲ ਇਹ ਵੀ ਆ ਇਹਨਾਂ ਨਾਲ।
ਬਾਈ ਜੀ ਜਿਹੜੀ ਕਿਸਾਨੀ ਹੈ, ਕਿਸਾਨੀ ਦਾ ਤੁਸੀਂ ਮੀਡੀਆ ਵੀ ਖੜਾ ਖੜੇ ਕਿ ਨਹੀਂ?
ਹਾਂਜੀ। ਜੀ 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 ਜੀ।
ਵੋਟਾਂ 'ਚ ਤਾਂ ਨਾ ਤੁਸੀਂ ਖੜੇ, ਫੌਜੀ ਸਾਬਕਾ ਸਾਡੇ ਨਾਲ ਖੜੇ ਹੈ, ਨਿਹੰਗ ਸਿੰਘ ਫੌਜਾਂ ਸਾਡੇ ਨਾਲ ਖੜੀਆਂ, ਗੁਰਮਤਿ ਪ੍ਰਚਾਰ ਕਮੇਟੀ ਸਾਡੇ ਨਾਲ ਖੜੇ ਹੈ, ਲੰਗਰ ਵਾਲੇ ਸਾਡੇ ਨਾਲ ਖੜੇ ਜਿੱਥੇ ਜਿੱਥੇ ਲੰਗਰ ਹੈ ਉਹਨਾਂ ਨਾਲ।
ਨਹੀਂ, ਬਿਲਕੁਲ ਜੀ। ਜੀ। ਕਿਸਾਨ। ਜੀ ਜੀ ਜੀ। ਬਿਲਕੁਲ ਜੀ। ਜੀ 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 ਜੀ।
ਅਸੀਂ ਅੱਜ ਜਾ ਕੇ ਸਰਪੰਚ ਉੱਠ ਖੜਦਾ, ਮੈਂ ਇੱਥੇ ਬੈਠੇ ਹੁੰਦਾ ਮੈਨੂੰ 10 ਲੱਖ ਰੁਪਇਆ ਘੱਲਣ ਨੂੰ ਤਿਆਰ ਆ ਪਿੰਡ।
ਜੀ। ਬਿਲਕੁਲ ਜੀ।
ਜੇ ਸਰਪੰਚ ਹੀ ਉੱਠਦਾ ਮੈਨੂੰ ਗਾਲਾਂ ਮਿਲਣਗੀਆਂ। ਵੇਖ ਲਓ ਰਾਜਨੀਤੀ ਦਾ ਤੇ ਇਹਦਾ ਕਿੰਨਾ ਫਰਕ ਹੈ,
ਸਹੀ ਹੈ ਜੀ।
100 ਕੋਹ ਦਾ ਫਰਕ ਹੈ ਰਾਜਨੀਤੀ ਦਾ ਤੇ ਇਹਦਾ।
ਇਹ ਤਾਂ ਹੈਗਾ ਜੀ, ਹਾਂ।
ਇਹ ਤਾਂ ਹੁਣ ਆਰ ਪਾਰ ਦੀ ਲੜਾਈ ਹੈ, ਪਿਛਾਂਹ ਮੁੜਨ ਵਾਲਾ ਕੰਮ ਹੀ ਨਹੀਂ।
ਬਿਲਕੁਲ ਜੀ। ਜੀ ਹਾਂ, ਪਛਾਣ ਮੁੜਨ ਦਾ ਤਾਂ ਗੱਲ ਨਹੀਂ, ਇਹ ਤਾਂ ਗੱਲ ਹੈਗੀ ਆ ਜੀ।
ਜੇ ਤਾਂ ਚੰਗੇ ਰਹਿ ਜੂਗਾ, ਵਸਦਾ ਚ ਰਹਿ ਜੂਗਾ, ਜੇ ਹੁਣ ਕੋਈ 2 ਮਹੀਨੇ ਚ ਠਾ ਦੂਗਾ, ਨਹੀਂ ਅੱਗੇ ਵਾਲੀ ਹੋਊ।
ਠੀਕ ਹੈ
ਲੀੜੇ ਲਾਹ ਲਾ ਤੋਰੇ ਸੀ ਅੱਗੇ ਵੀ ਅਸੀਂ ਮਲੋਟ ਵੇਖਿਆ, ਤੈਨੂੰ ਪਤਾ ਹੀ ਹੈ ਨਾ।
ਜੀ। ਜੀ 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 ਜੀ।
ਤੇ ਹੁਣ ਤਾਂ ਆਵਾਜ਼ਾਂ ਹੀ ਦਵਾ ਦੇਣੀਆਂ ਇਹਨਾਂ ਨੇ, ਜੇ ਨਾ ਹੱਲ ਕਰਿਆ ਇਹਨਾਂ ਨੇ ਕੋਈ।
ਠੀਕ ਹੈ ਜੀ।
ਹੁਣ ਤਾਂ ਇੰਨੇ ਜਾਗਰੂਕ ਹਰਿਆਣੇ ਵਾਲੇ ਵੀ ਨਹੀਂ ਇਹਨਾਂ ਨੂੰ ਬਖਸ਼ਦੇ।
ਜੀ।
ਪੰਜਾਬ ਨੇ ਤਾਂ ਬਖਸ਼ਣਾ ਹੀ, ਹਰਿਆਣੇ 'ਚ ਵੀ ਉਹ ਆਖਦੇ ਅਸੀਂ ਵੀ ਸਹੁੰਆਂ ਖਾ ਕੇ ਆ, ਇਹਨਾਂ ਨੂੰ ਪਿੰਡ ਦੇ ਵਿੱਚ ਹੀ ਨਹੀਂ ਵੜਨ ਦੇਣਾ, ਲਿਖ ਕੇ ਲਾ ਦੇਣਾ।
ਹੁਣ ਤਾਂ ਸੰਘਰਸ਼ ਸ਼ਾਂਤਮਈ ਆ ਜੇ ਕਹਿ ਦਈਏ, ਬਾਰਡਰ ਤੋਂ ਪਾਰ ਆ ਜਿਹੜੇ ਖੜੇ ਹੈਗੇ ਵੈਸੇ ਹਰਿਆਣਾ ਪੁਲਿਸ ਦੇ ਜਵਾਨ ਆ। ਹੁਣ ਤਾਂ ਨਹੀਂ ਆਪਣੀ ਗੋਲਾਬਾਰੀ ਵਗੈਰਾ ਹੋ ਰਹੀ ਜਾਂ ਫਾਇਰਿੰਗ ਜਿੱਦਾਂ ਅਥਰੂ ਗੈਸ ਦੀ ਸੀਗੀ?
ਉਦੋਂ ਬਾਅਦ 'ਚ ਤਾਂ ਨਹੀਂ ਹੋਇਆ ਜਮਾਂ ਹੀ।
ਜੀ।
ਉਦੋਂ ਜ਼ਿਆਦੇ ਸਾਡੇ 17 ਤਾਂ ਮੇਰੇ ਬਲਾਕ ਦੇ ਜ਼ਖਮੀ,
ਠੀਕ ਹੈ ਜੀ।
ਇੱਕ ਪਿੰਡ ਦਾ ਮੇਰਾ ਜ਼ਖਮੀ ਹੈ।
ਕਿੱਥੇ ਨੇ ਉਹ ਜ਼ਖਮੀ, ਜੋ ਆਪਣੇ ਕਿਸਾਨ ਜ਼ਖਮੀ ਹੋਏ ਆ ਜੀ, ਹੁਣ ਹਸਪੀਟਲਾਂ 'ਚ ਨੇ?
ਉਹ ਛੁੱਟੀ ਮਿਲ ਗਈ ਉਹਨਾਂ ਨੂੰ, ਪਿੰਡ ਘਰੇ ਘੱਲ ਤੇ।
ਠੀਕ ਹੈ ਜੀ। ਕਿੰਨੇ ਕਿਸਾਨ ਸ਼ਹੀਦ ਹੋ ਗਏ ਜੀ ਹੁਣ?
5 ਹੋ ਗਏ ਜੀ।
5 ਕਿਸਾਨ ਸ਼ਹੀਦ ਹੋ ਗਏ ਜੀ। ਤੇ
8 ਹੋ ਗਏ ਸਾਰੇ। 3 ਤਾਂ ਇਹਨਾਂ ਦੇ ਬੇਨਕਾਮੀ ਨਾਲ, 2 ਅਥਰੂ ਗੈਸਾਂ ਨਾਲ ਹੋਏ, ਇੱਕ ਗੋਲੀ ਲੱਗ ਕੇ, 5 ਅਟੈਕ ਹੋ ਗਏ।
ਜੀ ਠੀਕ ਹੈ ਜੀ। ਮਤਲਬ ਕਿ ਅੱਗੇ ਹਜੇ ਸੰਘਰਸ਼ ਦਾ ਕੀ ਰੁੱਖ ਕਰਦਾ ਗਾ, ਦਿੱਲੀ ਜਾਣ ਦਾ ਪ੍ਰੋਗਰਾਮ ਬਣਦਾ ਕਿ ਨਾ ਹਜੇ?
ਉਹ ਤਾਂ ਸਾਡੇ ਵੱਡੇ ਲੀਡਰ ਸਿੰਘ ਡੱਲੇਵਾਲ ਸਾਹਿਬ ਜੀ, ਪੰਧੇਰ ਸਾਹਿਬ ਜੀ, ਉਹਨਾਂ ਦੇ ਹੁਕਮ ਰਾਹੀਂ ਚੱਲਣਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦੇਖ ਸਕਦੇ ਹੋ ਜੀ, ਇਹ ਸਨ ਕਿਸਾਨ ਆਗੂ ਭਲਾਈਆਣਾ ਪਿੰਡ ਤੋਂ, ਤੇ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਨੇ ਆਪਣੇ ਪੂਰੇ ਪ੍ਰਬੰਧ ਲੈ ਕੇ।
ਹਾਂ
ਜੇ ਕਹਿ ਦਈਏ, ਦੇਖੋ ਪੂਰਾ ਕਿਚਨ ਦਾ ਪ੍ਰਬੰਧ ਇਹਨਾਂ ਟਰਾਲੀ ਦੇ ਅੰਦਰ ਹੀ ਆ
ਘਰ ਆਏ।
ਜੀ। ਬਿਲਕੁਲ ਪੂਰਾ ਕਹਿੰਦੇ ਘਰ ਹੀ ਬਣਾਇਆ ਹੋਇਆ ਹੈਗਾ, ਬਿਸਤਰੇ ਵਗੈਰਾ ਰੱਖੇ ਹੋਏ ਹੈਗੇ, ਪੂਰਾ ਪ੍ਰਬੰਧ, ਰਾਸ਼ਨ ਤੱਕ ਇਹਨਾਂ ਨੇ। ਜੇ ਕਹਿੰਦੇ 6 ਮਹੀਨੇ ਰਹਿਣਾ ਵੀ ਪੈ ਗਿਆ ਤਾਂ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਜੀ। ਕਿਸਾਨ ਕਹਿੰਦੇ ਜੀ, ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ। ਟਰਾਲੀਆਂ
ਪ੍ਰਸਾਦਾ ਛਕ ਕੇ ਜੀ, ਪ੍ਰਸਾਦਾ ਛਕ ਕੇ ਵਾਹਿਗੁਰੂ।
ਪ੍ਰਸ਼ਾਦਾ ਵਗੈਰਾ ਦੇ ਲੰਗਰ ਹਰ ਇੱਕ ਥਾਂ ਦੇ ਉੱਤੇ ਆ। ਬੇਸ਼ੱਕ ਚਾਹੇ ਆਪਣਾ ਹਰ ਇੱਕ ਟਰਾਲੀ ਦੇ ਵਿੱਚ ਰਸੋਈ ਦਾ ਪ੍ਰਬੰਧ ਆ, ਪਰ ਫਿਰ ਵੀ ਵਾਹ ਜੀ, ਬਸ ਮਿਹਰਬਾਨੀ ਜੀ।
ਪ੍ਰਸਾਦੇ ਛਕ ਲਓ ਜੀ ਇੱਕ ਚਟਨੀ ਨਾਲ ਖਾ ਕੇ ਦੇਖੋ ਜੀ, ਬਹੁਤ ਵਧੀਆ ਚਟਨੀ ਬਣ ਰਹੀ ਹੈ।
ਠੀਕ ਹੈ ਜੀ, ਠੀਕ ਹੈ। ਕਿਹੜੀ ਥਾਂ ਤੋਂ ਆਏ ਹੋ ਬਾਪੂ ਜੀ?
ਅੰਦਲੀ ਪਿੰਡ ਹੈ ਜੀ।
ਅੰਦਲੀ, ਕਿਹੜੇ ਜ਼ਿਲ੍ਹੇ 'ਚ ਜੀ?
ਹਾਂਜੀ, ਕੈਥਲ ਜ਼ਿਲ੍ਹਾ ਜੀ।
ਕੈਥਲ ਜ਼ਿਲ੍ਹਾ। ਹਰਿਆਣੇ ਤੋਂ ਵੀ ਕਈਏ ਕਿਸਾਨ ਪਹੁੰਚੇ ਹੋਏ ਆ ਤੇ ਇੱਥੇ ਆ ਕੇ ਲੰਗਰ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਹੋਇਆ ਹੈਗਾ।
ਲੰਗਰ ਪਾਣੀ ਲਾ ਰੱਖਿਆ ਜੀ, ਸਾਰੇ ਚੀਜ਼ ਦਾ ਪ੍ਰਬੰਧ ਹੈ ਜੀ।
ਪੰਜਾਬ ਹਰਿਆਣਾ ਕਹਿੰਦੇ ਇੱਕੋ ਹੀ ਗੱਲ ਆ, ਦੋਨੋਂ ਭਾਈ ਭਾਈ ਨੇ, ਹੈ ਜੀ, ਕੋਈ ਫਰਕ ਨਹੀਂ, ਸਰਕਾਰਾਂ ਫਰਕ ਕਰ ਰਹੀਆਂ ਨੇ।
ਹਾਂ ਹਾਂ ਜੀ, ਭਾਈ ਭਾਈ ਹੈ ਜੀ। ਲੱਸੀ ਹੈ ਜੀ, ਦੁੱਧ ਹੈ ਜੀ, ਚਾਹ ਜੀ, ਚਾਰ ਹੈ ਜੀ, ਚਟਣੀ ਹੈ ਜੀ।
ਕਿਸਾਨ ਹੈ ਜੀ, ਪੰਜਾਬ ਵਾਲੇ ਵੀ ਕਿਸਾਨ ਹੈ, ਹਰਿਆਣਾ ਵਾਲੇ ਵੀ ਕਿਸਾਨ ਹੈ।
ਦੇਖੋ ਜੀ, ਚਟਣੀ ਖਾ ਕੇ ਬਾਬਾ ਜੀ
ਜੀ ਜੀ ਜੀ।
ਕਾਨੂੰਨ ਤਾਂ ਸਾਰੇ ਪੇ ਇੱਕੋ ਜਿਹੇ ਲੱਗੂ ਹੈ।
ਆਇਓ ਜੀ ਇੱਧਰ,
ਸਾਰਿਆਂ ਤੇ ਇੱਕੋ ਹੀ ਲਾਗੂ ਹੋਣਾ, ਜੇ ਜ਼ਮੀਨਾਂ ਨਾ ਰਹੀਆਂ ਫਿਰ ਕੀ ਪੰਜਾਬ।
ਜੇ ਜ਼ਮੀਨਾਂ ਹੀ ਨਹੀਂ ਰਹੀਆਂ ਤਾਂ ਕੀ ਕਰਾਂਗੇ?
ਸਹੀ ਗੱਲ ਆ ਜੀ, ਸਹੀ ਗੱਲ ਆ।
ਕਾਨੂੰਨ ਤਾਂ ਸਾਰਿਆਂ 'ਤੇ ਇੱਕੋ ਜਿਹਾ ਲੱਗੂ ਹੈ ਜੀ।
ਜਚੇ ਹੋਏ ਹੋ ਜੀ ਫਿਰ?
ਹਾਂ ਜੀ, ਜਚੇ ਹੋਏ ਆ ਅਸੀਂ ਤਾਂ ਜਦੋਂ ਤੱਕ
ਜੇ ਲੰਬਾ ਚੱਲ ਗਿਆ ਸੰਘਰਸ਼ ਵੀ ਬੈਠੇ ਹੋਗੇ ਦ੍ਰਿੜ ਇਰਾਦਾ?
ਨਾਲ ਹੈ ਜੀ, ਨਾਲ ਹੈ।
ਜਿੰਨਾ ਮਰਜ਼ੀ ਲੰਬਾ ਚੱਲੋ ਜੀ, ਉਨੇ ਹੀ।
ਅਸੀਂ ਨਹੀਂ ਧੋਖਾ ਨਹੀਂ ਦਿੰਦੇ ਜੀ, ਸਿਰ ਨਾਲ ਬੈਠੇ ਉਹਦੇ ਤੇ ਚਟਣੀ ਦਿਖਾਓ ਜੀ, ਖਾਓ
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ, ਬਸ ਬਸ।
ਚਟਨੀ ਨਾਲ ਪ੍ਰਸਾਦਾ ਛਕ ਕੇ ਦੇਖੋ ਜੀ।
ਇੱਕ ਪ੍ਰਸਾਦਾ ਖਾ ਕੇ ਦੇਖੋ ਜੀ, ਬਹੁਤ ਸਵਾਦ ਚਟਣੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਦੇਖੋ ਜੀ,
ਚਟਨੀ ਦੇਖੋ, ਦੇਖੋ ਜੀ, ਸਾਦਾ ਜੀ, ਲੱਸੀ, ਦੁੱਧ।
ਚਟਣੀ ਨਾਲ ਪ੍ਰਸ਼ਾਦੇ ਤੇ ਲੱਸੀ, ਮੈਂ ਕਹਿੰਦਾ ਛਕ ਛਕ ਕੇ ਜੀ ਪਿੱਛੇ ਤਸੱਲੀ ਹੋ ਗਈ।
ਹਾਂ ਜੀ, ਹਾਂ ਜੀ, ਦੁੱਧ, ਚਾਹ ਜੀ, ਕਿਸੇ ਚੀਜ਼ ਦੀ ਕਮੀ ਨਹੀਂ, ਸੇਵਾ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਇੱਥੇ।
ਠੀਕ ਹੈ ਜੀ, ਠੀਕ ਆ। ਬਿਲਕੁਲ ਜੀ, ਬਿਲਕੁਲ। ਕਿਸਾਨਾਂ ਲਵੇ ਕਿਸ ਚੀਜ਼ ਦੀ ਕਮੀ ਹੋਣੀ ਹੈ ਜੀ? ਕਿਸਾਨ ਤਾਂ ਖੁਦ ਦਾਤਾ ਨੇ ਇਸ ਚੀਜ਼ ਦੇ, ਹੈ ਨਾ ਜੀ।
ਕੋਈ ਕਮੀ ਨਹੀਂ ਹੁੰਦੀ ਜੀ।
ਚਟਣੀ, ਦਾਲ ਸਬਜ਼ੀ ਦੀ ਗੱਲ ਆ ਗਈ, ਹੈ ਨਾ?
ਦੇਖੋ ਜੀ, ਜੋ ਕੁਛ ਹੈ, ਜੋ ਕੁਛ ਹੈ ਕਿਸਾਨਾਂ ਪੇ ਜਾਵੇ, ਕਿਸਾਨਾਂ ਦਾ ਲੰਗਰ ਲਾ ਦਈਏ ਜੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਕਿਸਾਨ ਤਾਂ ਪੂਰੇ ਦੇਸ਼ ਦਾ ਢਿੱਡ ਭਰਦਾ ਗਾ, ਪੂਰੇ ਸੰਸਾਰ ਦਾ ਜੇ ਕਹਿ ਦਈਏ।
ਦੇਖੋ ਜੋ ਕੁਛ ਹੈ, ਗੰਢਾਂ ਤੋਂ ਲੈ ਕੇ ਮਿਰਚਾਂ ਤੱਕ ਖੇਤਾਂ 'ਚ ਪੈਦਾ ਹੁੰਦੀਆਂ ਨੇ।
ਬਿਲਕੁਲ ਜੀ ਬਿਲਕੁਲ,
ਆਪਣਾ ਤਾਂ ਘਰ ਦਾ ਚਾਹੇ 6 ਮਹੀਨੇ ਚੱਲੇ ਜਾਓ, ਚਾਹੇ ਸਾਲ ਚੱਲੇ ਜਾਓ, ਕੋਈ ਪਰਵਾਹ
ਜਾਂ 2
ਸਹੀ ਗੱਲ ਹੈ।
ਨਹੀਂ।
ਸਾਲ ਲੱਗ ਜਾਣ ਜੀ, ਅਸੀਂ ਧੋਖਾ ਨਹੀਂ ਦਿੰਦੇ, ਇੱਥੇ ਰੋਜ਼ ਲੰਗਰ ਲੈ ਕੇ ਆਏ ਕਰਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੈਂਡੀਕੈਪਟ ਬੰਦੇ ਤੱਕ ਆ ਰਹੇ ਹੈਂਡੀਕੈਪਟ।
ਹਾਂਜੀ।
ਹਾਂਜੀ, ਹੈਂਡੀਕੈਪਟ ਆ ਗਈ ਬਾਈ ਜੀ, ਤਾਂ ਵੀ ਪਹੁੰਚੇ ਆ ਸੰਘਰਸ਼ ਦੇ ਵਿੱਚ ਜੀ, ਕਿਸਾਨੀ ਮੋਰਚੇ ਦੇ ਵਿੱਚ।
ਦੋਏ ਲੱਤਾਂ ਤੋਂ 100%।
ਕਿਹੜੀ ਥਾਂ ਤੋਂ ਆਏ ਹੋ ਬਾਈ ਜੀ?
ਮਨਿਆਣੇ ਤੋਂ ਆ ਵੀਰ ਜੀ।
ਮਨਿਆਣਾ, ਜ਼ਿਲ੍ਹਾ ਕਿਹੜਾ?
ਸੰਗਰੂਰ,
ਜ਼ਿਲ੍ਹਾ ਸੰਗਰੂਰ, ਮਨਿਆਣਾ ਪਿੰਡ।
ਲਾਸਟ ਪਿੰਡ ਹੈ ਜੀ, ਬਾਰਡਰ ਤੇ ਹਰਿਆਣੇ ਦੇ।
ਟੋਹਾਣੇ ਕੋਲ।
ਠੀਕ ਹੈ ਜੀ, ਠੀਕ ਹੈ, ਟੋਹਾਣੇ ਦੇ।
ਹਰ ਇਕੱਠ 'ਚ ਹਰ ਸਚਾਈ ਪਿੱਛੇ ਸਾਥ ਦਿੰਦਾ ਮੁੰਡਾ, ਹਰ ਇਕੱਠ 'ਚ ਪਹੁੰਚਦਾ।
ਠੀਕ ਹੈ ਜੀ, ਠੀਕ ਹੈ, ਵਧੀਆ ਗੱਲ ਆ ਜੀ।
ਬਹੁਤ ਬੜੀਆ ਜੀ, ਬਹੁਤ ਬੜੀਆ ਜੀ।
ਕੀ ਨਾਮ ਵੀਰ ਦਾ?
ਜਗਵਿੰਦਰ ਸਿੰਘ।
ਜਗਵਿੰਦਰ ਸਿੰਘ ਜੀ।
ਪ੍ਰਸਾਦੇ ਛਕ ਲਿਓ ਚਟਨੀ ਨਾਲ,
ਹਾਂਜੀ,
ਛਕੋ ਜੀ ਪ੍ਰਸਾਦੇ ਵਗੈਰਾ।
ਬਹੁਤ ਸਵਾਦ ਹੈ
ਹੋਰ ਕੋਈ
ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਸਾਨੀ ਸੰਘਰਸ਼ 'ਤੇ ਤੁਸੀਂ ਇਸ ਹਾਲਾਤ ਦੇ ਵਿੱਚ ਵੀ ਵੀਰ
ਲੱਸੀ ਚਾਹ ਜੀ।
ਨਹੀਂ, ਪੂਰੀ ਚੜ੍ਹਦੀ ਕਲਾ ਚ ਆ, ਚੜ੍ਹਦੀ ਕਲਾ ਚ, ਕੋਈ ਚੱਕਰ ਨਹੀਂ।
ਪਹੁੰਚ ਰਹੇ ਨੇ, ਹਨਾ? ਠੀਕ ਹੈ ਜੀ, ਠੀਕ ਹੈ,
ਚੜ੍ਹਦੀ ਕਲਾ 'ਚ ਰਹਾਂਗੇ ਜੀ, ਚੜ੍ਹਦੀ ਕਲਾ 'ਚ।
ਹਾਂਜੀ ਹਾਂਜੀ ਹਾਂਜੀ।
ਜਾਂ 2 ਸਾਲ ਲੱਗ ਜਾਣ,
ਠੀਕ ਹੈ ਜੀ, ਠੀਕ ਹੈ,
ਕਿਹੜਾ ਚੈਨਲ ਹੈ ਬਾਈ ਜੀ?
ਅਸੀਂ ਧੋਖਾ ਨਹੀਂ ਦਿੰਦੇ, ਇੱਥੇ ਬੈਠਾਂਗੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਇਰਾਦੇ ਦ੍ਰਿੜ ਨੇ ਜੀ ਕਿਸਾਨਾਂ ਦੇ, ਡੋਲਦੇ ਨਹੀਂ ਕਹਿੰਦੇ ਚਾਹੇ ਕੁਝ ਹੋ ਜੇ, ਹੈਨਾ?
ਹਾਂਜੀ ਹਾਂਜੀ, ਨਹੀਂ ਡੋਲਦੇ ਜੀ।
ਤੇ ਇਹ ਤਾਂ ਇੱਕ ਘਰ ਬਣਾ ਕੇ ਬੈਠੇ ਨੇਗੇ ਟਰਾਲੀਆਂ ਦੇ ਨੀਚੇ ਉੱਪਰ।
ਬਾਬਾ ਨਾਨਕ ਕਾ 20 ਰੁਪਏ ਵਾਲਾ ਲੰਗਰ ਚਲਾ ਰੱਖਿਆ ਜੀ, ਚੱਲੇ ਜਾਏਗਾ, ਕੋਈ ਕਮੀ ਨਹੀਂ ਹੈ ਜੀ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਜਾਂ 2 ਲੱਗ ਜਾਣ ਦੀ ਲੱਸੀ ਨਾਲ ਪ੍ਰਸਾਦੇ ਜੀ।
ਜੀ ਜੀ ਜੀ, ਲੱਸੀ ਨਾਲ ਪ੍ਰਸਾਦੇ ਚਲਾ ਰੱਖਿਆ ਜੀ।
ਹਾਂਜੀ।
ਸ਼ੁਕਰੀਆ ਜੀ। ਚੱਲ ਰਿਹਾ ਜੀ, ਵੱਖਰੇ ਵੱਖਰੇ ਤਰੀਕੇ ਦੇ ਲੰਗਰ ਚੱਲ ਰਿਹਾ ਕਿਸਾਨਾਂ ਵੱਲੋਂ। ਕਿਸਾਨ ਮਜ਼ਦੂਰ ਏਕਤਾ, ਜ਼ਿਲ੍ਹਾ ਹਿਸਾਰ ਤੋਂ ਆ ਕੋਈ, ਤੇ ਕਿਸਾਨ ਆ ਵੀ ਰਹੇ ਨੇ ਤੇ ਆਪਣੇ ਆਪਣੇ ਰੋਟੀ ਪਾਣੀ ਦਾ ਨਾਲ ਹੀ ਰੱਖਿਆ ਹੋਇਆ ਸਾਰੇ ਥਾਂ ਤੇ। ਬਾਈ ਜਿੱਦਾਂ ਲੱਕੜੀ ਦੀ ਕਰਦਾ ਹੋਇਆ ਤਿਆਰੀ, ਹਨਾ? ਤੇ ਬਾਲਣ ਦਾ ਪ੍ਰਬੰਧ ਵੀ ਨਾਲ ਨਾਲ ਚੱਲ ਰਿਹਾ ਹੈਗਾ ਜੀ, ਹਨਾ? ਇਹ ਸ਼ਿੰਗਾਰਿਆ ਹੋਇਆ ਟਰੈਕਟਰ ਲੈ ਕੇ ਆਏ ਆ ਜੀ ਕਿਸਾਨ ਮੋਰਚੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਸੁੱਖਾ ਬਲਾਕ, ਨਥਾਣਾ ਬਲਾਕ ਦੇ ਆ। ਇਹ ਉਹ ਟਰੈਕਟਰ ਨੇ ਜੀ ਜਿਹੜੇ ਨੁਕਸਾਨੇ ਗਏ ਨੇਗੇ, ਜਿਹੜੇ ਅੱਥਰੂ ਗੈਸ ਦੇ ਗੋਲੇ ਵਗੈਰਾ ਸ਼ੁਭਕਰਨ ਦੀ ਮੌਤ ਹੋਈ ਹੈਗੀ ਜਿਸ ਦਿਨ ਦੇ। ਇਹ ਉਹ ਨੁਕਸਾਨੇ ਹੋਏ ਟਰੈਕਟਰ ਨੇ ਜਿਨ੍ਹਾਂ ਦਾ ਡੀਜ਼ਲ ਵਗੈਰਾ ਤੋੜ ਭੰਨ ਹੋਈ ਸੀਗੀ। ਤੇ ਇਹ ਟਰੈਕਟਰ ਆ ਗਿਆ ਜੀ, ਤੇ ਇਹ ਗੱਡੀ ਹੈਗੀ ਬਿਲਕੁਲ ਜਿਹੜੀ ਖਤਮ ਹੀ ਕੀਤੀ ਆ ਭੰਨ ਤੋੜ ਕਰਕੇ ਹਰਿਆਣਾ ਦੀ ਪੁਲਿਸ ਵੱਲੋਂ।
ਤੇ ਇਹ ਸਾਹਮਣੇ ਬੈਰੀਕੇਟ ਹੈਗਾ, ਤਾਰ ਲੱਗੀ ਹੋਈ ਆ, ਕੰਡਿਆਲੀ ਤਾਰ, ਤਾਂ ਕਿ ਇਹਨੂੰ ਕੋਈ ਕ੍ਰਾਸ ਨਾ ਕਰੇ। ਤੇ ਇਹ ਸਾਹਮਣੇ ਹਰਿਆਣਾ ਪੁਲਿਸ ਡਟੀ ਹੋਈ ਹੈਗੀ, ਉਹਨਾਂ ਨੇ ਵੀ ਤਾਰ ਵਗੈਰਾ ਲਾ ਕੇ ਬੈਰੀਕੇਟਿੰਗ ਕੀਤੀ ਹੋਈ ਆ ਆਪਣੀ। ਟੈਂਕਾਂ ਵਾਂਗੂ ਉਹਨਾਂ ਨੇ ਟਰੱਕ ਖੜਾਏ ਹੋਏ ਆ ਤਿਆਰ ਕਰਕੇ ਬਾਈ ਜੀ ਪੂਰੇ। ਇਹ ਦੂਜੀ ਸਾਈਡ ਕਿਸਾਨ ਨੇ ਆਪਣੇ ਜੋ ਸ਼ਾਂਤਮਈ ਅੰਦੋਲਨ ਕਰ ਰਹੇ ਨੇ। ਸਾਹਮਣੇ ਮੰਚ ਲੱਗਿਆ ਹੋਇਆ ਹੈਗਾ ਪਿੱਛੇ, ਜਿੱਥੇ ਸਪੀਚ ਚੱਲ ਰਹੀ ਆ, ਪ੍ਰੋਗਰਾਮ ਚੱਲ ਰਿਹਾ ਹੈਗਾ। ਤੇ ਇਹ ਦੇਖ ਸਕਦੇ ਹੋ ਤੁਸੀਂ ਵੀ ਸਿਰਫ 50 ਮੀਟਰ ਦੇ ਉੱਤੇ ਇਹ ਆਪਣਾ ਤਿਆਰ ਖੜੀ ਹੈਗੀ, ਜੇ ਕਹਿ ਦਈਏ ਹਰਿਆਣਾ ਦੀ ਫੋਰਸ।
ਪੂਰੀ ਸਰਕਾਰ ਦੇ ਸੜੇ ਅਨਾਨੀਆਂ ਦੇ ਸੜਿਆ ਜਿਹੜਾ ਬੁੱਚੜ ਜਾਂ ਖੱਟਰ ਹੈ, ਜਿਹੜਾ ਇਹ ਸਮਝਦਾ ਵੀ ਪੰਜਾਬ ਕਿਤੇ ਮੈਂ ਦਬਾ ਕੇ ਰੱਖ ਲੂੰਗਾ। ਪੰਜਾਬ ਐਸਾ ਫੁੱਟਬਾਲ ਹੈ ਜਿਹਨੂੰ ਜਿੰਨਾ ਧਰਤੀ ਨਾਲ ਦਬਾਓਗੇ ਇਹਨੇ ਉਨਾ ਹੀ ਉੱਚਾ ਫੁੜਕਣਾ। ਔਰੰਗਜ਼ੇਬ ਵੀ ਇਹ ਗੱਲ ਸੋਚਦਾ ਸੀ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਦਬਾ ਦੂੰਗਾ, ਪਰ ਅੱਜ ਦੇਖ ਲਓ ਖਾਲਸੇ ਦੇ ਨਿਸ਼ਾਨ ਝੁਲਦੇ ਆ। ਜਿੱਥੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀ, ਅੱਜ ਖਾਲਸੇ ਦਾ ਰਾਜ ਆ। ਗੁਰੂ ਕਿਰਪਾ ਕਰੇ, ਸੱਚ ਦੀ ਕਚਹਿਰੀ ਤੁਹਾਡੀ ਆ ਤੇ ਜਿੱਤ ਤੁਹਾਡੀ ਜ਼ਰੂਰ ਹੋਵੇਗੀ। ਇੱਕ ਨਾ ਇੱਕ ਦਿਨ ਉਹ ਬਾਜਾਂ ਵਾਲਾ ਜ਼ਰੂਰ ਉਸ ਕੁਰਸੀ ਤੇ ਖਾਲਸੇ ਨੂੰ ਲਿਜਾ ਕੇ ਬਿਠਾਵੇਗਾ। ਇਹਨਾਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ, ਜੇ ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ ਮਾਫੀ ਚਾਹੁੰਦੇ ਆ। ਸਾਡਾ ਇਸ ਟਾਈਮ ਮੁੱਦਾ ਜਿਹੜਾ ਉਹ ਕਿਸਾਨੀ ਦਾ, ਪਰ ਸਾਨੂੰ।